ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਕਲਾਸ ਲੈ ਕੇ। ਅੱਜ ਆਪਾਂ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਜੀ ਬਲਰਾਜ ਸਾਹਨੀ, ਠੀਕ ਹੈ। ਵਾਰਤਕ ਭਾਗ ਦੇ ਵਿੱਚ ਆਪਾਂ ਪ੍ਰਿੰਸੀਪਲ ਤੇਜਾ ਸਿੰਘ ਤੱਕ ਸਾਰਾ ਜਿਹੜਾ ਚੈਪਟਰ ਨੇ ਕੰਪਲੀਟ ਕਰ ਚੁੱਕੇ ਹਾਂ। ਅੱਜ ਆਪਾਂ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ, ਉਹ ਕਰਾਂਗੇ ਜੀ Balraj Sahni. Very very important chapter ਹੈ। ਫਿਰ ਆਪਣਾ ਸਿਰਫ ਕਹਾਣੀ ਭਾਗ ਰਹਿ ਜਾਣਾ ਹੈ ਜੀ। ਜਲਦੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਇਹ ਕਹਾਣੀ ਭਾਗ ਵੀ ਛੇਤੀ ਹੀ ਕੰਪਲੀਟ ਕਰ ਦੇਣਾ ਹੈ, ਠੀਕ ਹੈ। ਤਾਂ ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਅੱਜ ਆਪਾਂ ਕਲਾਸ ਟੈਂਥ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਨੌ ਕਲਾਸ ਆਲਰੇਡੀ ਜਿਹੜੀਆਂ ਨੇ paper A ਨੂੰ ਲੈ ਕੇ ਹੈਗੀਆਂ ਨੇ YouTube 'ਤੇ, ਤੁਸੀਂ ਜਾ ਕੇ ਉਹਨਾਂ ਨੂੰ ਜਿਹੜਾ ਚੈੱਕ ਆਊਟ ਕਰ ਸਕਦੇ ਹੋ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਪੜ੍ਹਦੇ ਹਾਂ ਜੀ ਇਹਨਾਂ ਬਾਰੇ। ਹੁਣ ਦੇਖੋ, ਬਲਰਾਜ ਸਾਹਨੀ ਦਾ ਜਿਹੜਾ ਬਚਪਨ ਦਾ ਨਾਮ ਹੈ, ਉਹ ਹੈਗਾ ਸੀ ਜੀ ਯੁਧਿਸ਼ਟਰ ਸਾਹਨੀ। ਕੀ ਸੀ ਜੀ? ਯੁਧਿਸ਼ਟਰ ਸਾਹਨੀ। ਇਹ ਤੁਸੀਂ ਕਾਪੀ 'ਤੇ ਨੋਟ ਕਰ ਲਿਓ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਆ ਸਕਦਾ ਹੈ ਜੀ ਐਗਜ਼ਾਮ ਦੇ ਵਿੱਚ, ਠੀਕ ਹੈ। ਇਹਨਾਂ ਦਾ ਬਚਪਨ ਦਾ ਨਾਮ ਜਿਹੜਾ ਯੁਧਿਸ਼ਟਰ ਸਾਹਨੀ ਸੀ। ਇਹਨਾਂ ਦਾ ਜਿਹੜਾ ਜਨਮ ਹੈ, ਉਹ ਰਾਵਲਪਿੰਡੀ ਪਾਕਿਸਤਾਨ ਦੇ ਵਿੱਚ ਹੋਇਆ ਸੀ। ਪਾਕਿਸਤਾਨ ਦੇ ਰਹਿਣ ਵਾਲੇ ਸੀ, ਰਾਵਲਪਿੰਡੀ ਦੇ ਵਿੱਚ ਇਹਨਾਂ ਦਾ ਜਿਹੜਾ ਜਨਮ ਹੋਇਆ ਸੀ। ਹੁਣ ਦੇਖੋ, ਇਹਨਾਂ ਦਾ ਕੰਮ ਕੀ ਹੈ, ਤਾਂ ਇਹ ਦੋ ਟਾਈਪ ਦੇ ਕੰਮ ਕੀਤੇ ਨੇ ਇਹਨਾਂ ਨੇ। ਇੱਕ ਤਾਂ ਇਹ ਫਿਲਮਾਂ ਦੇ ਵਿੱਚ ਕੰਮ ਕਰਦੇ ਸੀ, ਯਾਨੀ ਐਜ਼ ਅ ਐਕਟਰ, ਫਿਲਮ ਅਭਿਨੇਤਾ ਵੀ ਇਹ ਰਹਿ ਚੁੱਕੇ ਨੇ, ਅਤੇ ਇੱਕ ਇਹ ਹੈਗੇ ਸੀ ਰਾਈਟਰ, ਲੇਖਕ, ਠੀਕ ਹੈ। ਤਾਂ ਇਹਨਾਂ ਨੇ ਦੋ ਤਰੀਕਿਆਂ ਨਾਲ ਕੰਮ ਕੀਤਾ ਜੀ ਬਲਰਾਜ ਸਾਹਨੀ ਨੇ। ਕੁਐਸਚਨ ਆ ਸਕਦਾ ਕਿ ਉਹ ਕਿਹੜੇ ਪੰਜਾਬੀ ਰਾਈਟਰ ਨੇ ਜਿਹੜੇ ਫਿਲਮਾਂ ਦੇ ਵਿੱਚ ਕੰਮ ਕਰਦੇ ਰਹੇ ਨੇ, ਫਿਲਮ ਅਭਿਨੇਤਾ ਵੀ ਰਹੇ ਨੇ, ਤਾਂ ਉਹ ਹੈਗੇ ਨੇ ਜੀ ਬਲਰਾਜ ਸਾਹਨੀ, ਠੀਕ ਹੈ। ਫਿਲਮ ਅਭਿਨੇਤਾ ਹੋਣ ਦੇ ਨਾਲ ਨਾਲ ਜਿਹੜੇ ਆ ਪੰਜਾਬੀ ਦੇ ਉੱਘੇ ਲੇਖਕ ਵੀ ਰਹੇ ਹਨ। ਭਾਵੇਂ ਉਹਨਾਂ ਦੀਆਂ ਮੁੱਢਲੀਆਂ ਲਿਖਤਾਂ ਜਿਹੜੀਆਂ ਨੇ ਅੰਗਰੇਜ਼ੀ ਦੇ ਵਿੱਚ ਸੀ, ਜ਼ਿਆਦਾਤਰ ਜਿਹੜੀ ਸ਼ੁਰੂਆਤੀ ਉਹਨਾਂ ਨੇ ਸਟਾਰਟਿੰਗ ਦੇ ਵਿੱਚ ਲਿਖਣਾ ਸ਼ੁਰੂ ਕਰਿਆ ਤਾਂ ਉਹਨਾਂ ਨੇ ਇੰਗਲਿਸ਼ ਦੇ ਵਿੱਚ ਲਿਖਿਆ ਸੀ, ਪਰੰਤੂ ਫਿਰ ਉਹਨਾਂ ਨੇ ਪੰਜਾਬੀ ਦੇ ਵਿੱਚ ਲਿਖਣਾ ਵੀ ਸ਼ੁਰੂ ਕੀਤਾ। ਉਹਨਾਂ ਨੇ ਆਪਣਾ ਪੂਰਾ ਧਿਆਨ ਜਿਹੜਾ ਪੰਜਾਬੀ ਸਾਹਿਤ ਅਤੇ ਵਿਰਸੇ ਨੂੰ ਪ੍ਰਫੁੱਲਿਤ ਕਰਨ ਦੇ ਵਿੱਚ ਲਗਾਇਆ। ਜੇ ਪੁਰਸਕਾਰ ਅਤੇ ਸਨਮਾਨ ਦੀ ਗੱਲ ਕੀਤੀ ਜਾਵੇ ਤਾਂ ਸਾਲ ਉੱਨੀ ਸੌ ਉਣਾਸ ਉਣਹੱਤਰ ਈਸਵੀ ਦੇ ਵਿੱਚ, ਨਾਈਨਟੀਨ ਸਿਕਸਟੀ ਨਾਈਨ ਦੇ ਵਿੱਚ, ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ ਇਹਨਾਂ ਨੂੰ ਜਿਹੜਾ ਪਦਮ ਸ਼੍ਰੀ ਅਵਾਰਡ ਮਿਲਿਆ, ਇਹ ਜ਼ਰੂਰ ਨੋਟ ਕਰ ਲਿਓ। ਅਤੇ ਸਾਲ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਆਪ ਦੀ ਸ਼ਖਸੀਅਤ ਨੂੰ ਦਰਸਾਉਂਦੇ ਹੋਏ ਡਾਕ ਟਿਕਟ ਵੀ ਭਾਰਤੀ ਡਾਕ ਟਿ ਡਾਕ ਵਿਭਾਗ ਵੱਲੋਂ ਵੀ ਜਿਹੜੀ ਹੈ ਜਾਰੀ ਕੀਤੀ ਗਈ ਹੈ। ਤਾਂ ਇਹ ਦੋ ਲਾਈਨਾਂ ਨੇ ਜੀ, ਇਹਨੂੰ ਜ਼ਰੂਰ ਨੋਟ ਕਰ ਲਓ, ਠੀਕ ਹੈ। ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਕੀ ਕਰਿਆ ਸੀ? ਡਾਕ ਵਿਭਾਗ ਵੱਲੋਂ ਜਿਹੜੀ ਹੈ ਡਾਕ ਟਿਕਟ ਉਹਨਾਂ ਦੇ ਸ਼ਖਸੀਅਤ ਨੂੰ ਦਰਸਾਉਂਦੀ ਹੋਈ ਜਿਹੜੀ ਹੈ ਜਾਰੀ ਕੀਤੀ ਗਈ ਸੀ, ਅਤੇ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਜਿਹੜਾ ਮਿਲਿਆ ਸੀ, ਉਹ ਮਿਲਿਆ ਸੀ ਉੱਨੀ ਸੌ ਉਣਹੱਤਰ ਦੇ ਵਿੱਚ, ਠੀਕ ਹੈ। ਇਹਨਾਂ ਦੀ ਜਿਹੜੀਆਂ ਰਚਨਾਵਾਂ ਨੇ ਉਹ ਆਪਾਂ ਅੱਗੇ ਪੜ੍ਹਾਂਗੇ, ਪਹਿਲਾਂ ਆਪਾਂ ਇਹਨਾਂ ਦੀ ਬੇਸਿਕ ਚੀਜ਼ਾਂ ਜਿਹੜੀਆਂ ਨੇ ਉਹ ਕਵਰ ਕਰ ਲਈਏ, ਠੀਕ ਹੈ। ਤਾਂ ਇੱਥੇ ਤੁਸੀਂ ਜਨਮ ਦੇਖ ਸਕਦੇ ਹੋ ਜੀ, ਇੱਕ ਮਈ ਉੱਨੀ ਸੌ ਤੇਰ੍ਹਾਂ ਤੋਂ ਲੈ ਕੇ ਤੇਰ੍ਹਾਂ ਅਪ੍ਰੈਲ ਉੱਨੀ ਸੌ ਤਿਹੱਤਰ ਤੱਕ ਜਿਹੜੇ ਰਹੇ ਨੇ, ਠੀਕ ਹੈ। ਅਤੇ ਇਹਨਾਂ ਦੇ ਵੱਡੇ ਭਰਾ ਦਾ ਨਾਮ ਭੀਸ਼ਮ ਸਾਹਨੀ ਸੀ। ਵੈਸੇ ਤਾਂ ਇਹੋ ਜਿਹਾ ਕੁਐਸਚਨ ਆਉਂਦਾ ਨਹੀਂ, ਲੇਕਿਨ ਫਿਰ ਵੀ ਤੁਸੀਂ ਇਹਨਾਂ ਨੂੰ ਪੜ੍ਹ ਸਕਦੇ ਹੋ। ਇਹਨਾਂ ਦੀ ਤਸਵੀਰ ਹੈ ਜੀ ਬਲਰਾਜ ਸਾਹਨੀ ਦੀ, ਤੁਸੀਂ ਫਿਲਮਾਂ 'ਚ ਦੇਖਿਆ ਹੋਊਗਾ, ਪੁਰਾਣੀਆਂ ਫਿਲਮਾਂ ਦੇ ਵਿੱਚ। ਤਾਂ ਰੰਗਮੰਚ ਦੀ ਅਦਾਕਾਰੀ ਤੋਂ ਸ਼ੁਰੂ ਹੋ ਕੇ ਇਹਨਾਂ ਨੇ ਉੱਨੀ ਸੌ ਪੰਤਾਲੀ ਦੇ ਵਿੱਚ ਫਿਲਮ ਕੀਤੀ ਸੀ ਜੀ, ਧਰਤੀ ਕੇ ਲਾਲ ਪਹਿਲੀ ਫਿਲਮ ਸੀ ਇਹਨਾਂ ਦੀ, ਠੀਕ ਹੈ। ਅਤੇ ਇਹਨਾਂ ਨੇ ਲਗਭਗ ਇੱਕ ਸੌ ਪੈਂਤੀ ਫਿਲਮਾਂ ਦੇ ਕਰੀਬ ਜਿਹੜੀਆਂ ਨੇ ਆਪਣੀਆਂ ਜ਼ਿੰਦਗੀ ਦੇ ਵਿੱਚ ਕੀਤੀਆਂ ਨੇ, ਕੰਮ ਕੀਤਾ ਇੱਕ ਸੌ ਪੈਂਤੀ ਫਿਲਮਾਂ ਦੇ ਵਿੱਚ। ਇੱਕ ਲੇਖਕ ਵਜੋਂ ਇਹਨਾਂ ਨੇ ਮੇਰਾ ਪਾਕਿਸਤਾਨੀ ਸਫ਼ਰਨਾਮਾ, ਕੁਐਸਚਨ ਆ ਸਕਦਾ, ਮੇਰਾ ਪਾਕਿਸਤਾਨੀ ਸਫ਼ਰਨਾਮਾ ਅਤੇ ਮੇਰਾ ਰੂਸੀ ਸਫ਼ਰਨਾਮਾ ਕਿਸ ਦੀ ਰਚਨਾ ਹੈ? ਤਾਂ ਇਹ ਹੈਗੀ ਹੈ ਜੀ ਬਲਰਾਜ ਸਾਹਨੀ ਦੀ, ਠੀਕ ਹੈ। ਤਾਂ ਇਹਨਾਂ ਨੇ ਇਹ ਦੋ ਲਿਖੇ। ਇਸ ਤੋਂ ਬਿਨਾਂ ਉਹਨਾਂ ਨੇ ਆਪਣੀ ਸਵੈ ਜੀਵਨੀ ਲਿਖੀ ਸੀ। ਸਵੈ ਜੀਵਨੀ ਯਾਨੀ ਜਿਸ ਦੇ ਵਿੱਚ ਇਹਨਾਂ ਨੇ ਆਪਣੇ ਆਪ ਬਾਰੇ ਦੱਸਿਆ। ਤਾਂ ਇਹਨਾਂ ਦੀ ਸਵੈ ਜੀਵਨੀ ਦਾ ਨਾਮ ਹੈਗਾ ਸੀ ਜੀ ਮੇਰੀ ਫਿਲਮੀ ਆਤਮ ਕਥਾ, ਮੇਰੀ ਫਿਲਮੀ ਆਤਮ ਕਥਾ। ਇਹ ਤੋਂ ਪਹਿਲਾਂ ਜਿਹੜੀ ਨਾਈਨਥ ਕਲਾਸ ਆਪਾਂ ਨੇ ਲਗਾਈ ਹੈ ਉਨਾਹਠ ਚੁਰਾਨਵੇਂ ਦੀ, ਉਹਦੇ ਵਿੱਚ ਮੈਂ ਤੁਹਾਨੂੰ ਕਰਾਇਆ ਸੀ ਜੀ ਪ੍ਰਿੰਸੀਪਲ ਤੇਜਾ ਸਿੰਘ ਬਾਰੇ। ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ ਕਿਹੜੀ ਆ, ਉਹਦਾ ਤੁਸੀਂ ਆਨਸਰ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸੋਗੇ, ਠੀਕ ਹੈ। ਤੇ ਬਲਰਾਜ ਸਾਹਨੀ ਦੀ ਆਤਮ ਕਥਾ ਜਾਂ ਸਵੈ ਜੀਵਨੀ ਕਿਹੜੀ ਹੈ ਜੀ? ਉਹ ਹੈਗੀ ਹੈ ਮੇਰੀ ਫਿਲਮੀ ਆਤਮ ਕਥਾ, ਠੀਕ ਹੈ। ਇਹ ਤੁਸੀਂ ਯਾਦ ਰੱਖ ਲਿਓ, ਕੁਐਸਚਨ ਆ ਸਕਦਾ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਜ਼ਰੂਰ ਨੋਟ ਕਰ ਲਿਓ। ਉਸ ਤੋਂ ਬਾਅਦ ਆਪਾਂ ਅਵਾਰਡ ਬਾਰੇ ਆਲਰੇਡੀ ਪੜ੍ਹ ਚੁੱਕੇ ਹਾਂ। ਉੱਨੀ ਸੌ ਉਣਹੱਤਰ ਦੇ ਵਿੱਚ ਇਹਨਾਂ ਨੂੰ ਅਵਾਰਡ ਮਿਲਿਆ ਸੀ ਅਤੇ ਫਿਰ ਉੱਨੀ ਸੌ ਇਕਹੱਤਰ ਦੇ ਵਿੱਚ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਲੇਖਕ ਇਨਾਮਾਂ ਨਾਲ ਜਿਹੜਾ ਸਨਮਾਨਿਤ ਵੀ ਕੀਤਾ ਗਿਆ। ਫਿਰ ਇਹਨਾਂ ਦੀ ਡੈਥ ਕਿੱਦਾਂ ਹੋਈ ਸੀ? ਤੇਰ੍ਹਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਮੁੰਬਈ ਵਿਖੇ ਦਿਲ ਦੇ ਦੌਰੇ ਪੈਣ ਕਾਰਨ ਜਿਹੜੀ ਇਹਨਾਂ ਦੀ ਮੌਤ ਹੋ ਗਈ ਸੀ, ਠੀਕ ਹੈ। ਇਹ ਵੀ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ। ਕਲੀਅਰ ਹੈ? ਇਹ ਉਹਨਾਂ ਦੀ ਪੜ੍ਹਾਈ ਬਾਰੇ ਹੈ ਕਿ ਉਹਨਾਂ ਨੇ ਪੜ੍ਹਾਈ ਕਿੱਥੋਂ ਕਿੱਥੋਂ ਅਤੇ ਕਿਵੇਂ ਕਰੀ ਹੈ, ਤੁਸੀਂ ਆਪ ਪੜ੍ਹ ਸਕਦੇ ਹੋ ਜੀ। ਪੂਰਾ ਪੀ ਡੀ ਐਫ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਚੈੱਕ ਆਊਟ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਤਾਂ ਇਹਨਾਂ ਨੇ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੀ ਐਕਟਿੰਗ ਦੇ ਵਿੱਚ ਕਾਫੀ ਜ਼ਿਆਦਾ ਦਿਲਚਸਪੀ ਦਿਖਾਈ ਸੀ। ਇੰਡੀਅਨ ਪੀਪਲਸ ਥੀਏਟਰ ਐਸੋਸੀਏਸ਼ਨ ਦੇ ਨਾਟਕਾਂ ਨਾਲ ਇਹਨਾਂ ਨੇ ਆਪਣੀ ਜਿਹੜੀ ਅਦਾਕਾਰੀ ਸ਼ੁਰੂ ਕੀਤੀ ਹੈ। ਇਹਨਾਂ ਦੀ ਸਭ ਤੋਂ ਪਹਿਲੀ ਫਿਲਮ ਸੀ ਧਰਤੀ ਕੇ ਲਾਲ, ਜਿਸ ਦੇ ਹਦਾਇਤਕਾਰ ਸੀਗੇ ਕੇ ਏ ਅੱਬਾਸ, ਠੀਕ ਹੈ। ਇਹਨਾਂ ਨੇ ਜਿਹੜੀ ਹੈ ਇਸ ਦੇ ਵਿੱਚ ਕੰਮ ਕੀਤਾ ਸੀ। ਉਸ ਤੋਂ ਬਾਅਦ ਇਹਨਾਂ ਨੇ ਦੋ ਉੱਘੀਆਂ ਪੰਜਾਬੀ ਫਿਲਮਾਂ, ਕਿਹੜੀਆਂ ਕਿਹੜੀਆਂ ਜੀ? ਨਾਨਕ ਦੁਖੀਆ ਸਭ ਸੰਸਾਰ, ਠੀਕ ਹੈ, ਅਤੇ ਸਤਲੁਜ ਦੇ ਕੰਢੇ ਵਿੱਚ ਕੰਮ ਕੀਤਾ। ਦੋ ਫਿਲਮਾਂ ਇਹਨਾਂ ਨੇ ਪੰਜਾਬੀ ਬਣਾਈਆਂ ਸੀ, ਕਿਹੜੀ ਕਿਹੜੀਆਂ? ਨਾਨਕ ਦੁਖੀ ਸਭ ਸੰਸਾਰ ਅਤੇ ਸਤਲੁਜ ਦੇ ਕੰਢੇ। ਇਹਨਾਂ ਦੋਹਾਂ ਦੇ ਵਿੱਚ ਬਲਰਾਜ ਸਾਹਨੀ ਨੇ ਜਿਹੜਾ ਇਹ ਕੰਮ ਕੀਤਾ। ਇਹ ਦੋਨੋਂ ਫਿਲਮਾਂ ਜਿਹੜੀਆਂ ਨੇ ਹਿੱਟ ਹੋਈਆਂ ਅਤੇ ਕਾਫੀ ਜ਼ਿਆਦਾ ਇਨਾਮ ਵੀ ਇਹਨਾਂ ਨੂੰ ਮਿਲੇ ਸੀਗੇ। ਕਲੀਅਰ ਹੈ? ਫਿਲਮ ਗਰਮ ਹਵਾ ਵਿੱਚ ਇਹਨਾਂ ਨੇ ਚੋਟੀ ਦੀ ਅਦਾਕਾਰੀ ਕੀਤੀ, ਠੀਕ ਹੈ। ਇਹ ਵੀ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ। ਤਾਂ ਇਹ ਦੋ ਫਿਲਮਾਂ ਦੇ ਨਾਮ ਯਾਦ ਰੱਖੋ ਜੀ, ਨਾਨਕ ਦੁਖੀਆ ਸਭ ਸੰਸਾਰ, ਸਤਲੁਜ ਦੇ ਕੰਢੇ। ਇਹ ਦੋਨੋਂ ਪੰਜਾਬੀ ਫਿਲਮਾਂ ਨੇ ਜਿਸ ਦੇ ਵਿੱਚ ਬਲਰਾਜ ਸਾਹਨੀ ਨੇ ਕੰਮ ਕੀਤਾ ਹੈ। ਐਜ਼ ਅ ਲੇਖਕ ਦੀ ਜੇ ਗੱਲ ਕਰੀਏ ਤਾਂ ਇਹਨਾਂ ਨੇ ਜਿਹੜਾ ਹੈ ਜਦੋਂ ਪੰਜਾਬੀ ਦੇ ਵਿੱਚ ਲਿਖਣਾ ਸ਼ੁਰੂ ਕੀਤਾ, ਪਹਿਲਾਂ ਤਾਂ ਇਹ ਸਟਾਰਟਿੰਗ ਦੇ ਵਿੱਚ ਇੰਗਲਿਸ਼ ਦੇ ਵਿੱਚ ਲਿਖਦੇ ਰਹੇ ਨੇ, ਠੀਕ ਹੈ। ਫਿਰ ਇਹਨਾਂ ਨੇ ਪੰਜਾਬੀ ਦੇ ਵਿੱਚ ਲਿਖਣਾ ਕਦੋਂ ਤੋਂ ਸ਼ੁਰੂ ਕੀਤਾ ਅਤੇ ਕਿਹਦੇ ਤੋਂ ਪ੍ਰਭਾਵਿਤ ਹੋ ਕੇ ਸ਼ੁਰੂ ਕੀਤਾ? ਤਾਂ ਇਹ ਪ੍ਰਭਾਵਿਤ ਹੋਏ ਸੀ ਰਵਿੰਦਰਨਾਥ ਟੈਗੋਰ ਦੀ ਪ੍ਰੇਰਨਾ ਤੋਂ, ਠੀਕ ਹੈ। ਰਵਿੰਦਰਨਾਥ ਟੈਗੋਰ ਦੀ ਪ੍ਰੇਰਨਾ ਤੋਂ ਬਾਅਦ ਜਿਹੜਾ ਪੰਜਾਬੀ ਵਿੱਚ ਲਿਖਣਾ ਸ਼ੁਰੂ ਕੀਤਾ ਇਹਨਾਂ ਨੇ, ਯਾਨੀ ਉਹਨਾਂ ਤੋਂ ਮੋਟੀਵੇਸ਼ਨ ਮਿਲੀ ਇਹਨਾਂ ਨੂੰ। ਅਤੇ ਉੱਨੀ ਸੌ ਸੱਠ ਦੇ ਵਿੱਚ ਫਿਰ ਇਹਨਾਂ ਨੇ ਪਾਕਿਸਤਾਨ ਦੇ ਵਿੱਚ ਗਏ, ਘੁੰਮੇ ਅਤੇ ਫਿਰ ਇਹਨਾਂ ਨੇ ਆਪਣਾ ਜਿਹੜਾ ਇੱਕ ਸਫ਼ਰਨਾਮਾ ਲਿਖਿਆ, ਜਿਸ ਦਾ ਨਾਮ ਹੈਗਾ ਸੀ ਮੇਰਾ ਪਾਕਿਸਤਾਨੀ ਸਫ਼ਰਨਾਮਾ। ਕਲੀਅਰ ਹੈ ਜੀ? ਉਸ ਤੋਂ ਬਾਅਦ ਉੱਨੀ ਸੌ ਉਣਹੱਤਰ ਦੇ ਵਿੱਚ ਰੂਸ ਦੇ ਵਿੱਚ ਗਏ, ਉੱਥੋਂ ਦਾ ਇਹਨਾਂ ਨੇ ਲਿਖਿਆ ਮੇਰਾ ਰੂਸੀ ਸਫ਼ਰਨਾਮਾ। ਇਸ ਤੋਂ ਬਿਨਾਂ ਨੇ ਇਹਨਾਂ ਨੇ ਆਰਸੀ ਅਤੇ ਪ੍ਰੀਤਲੜੀ ਆਦਿ ਰਸਾਲਿਆਂ ਵਿੱਚ ਇਹਨਾਂ ਦੀਆਂ ਕਵਿਤਾਵਾਂ ਅਤੇ ਛੋਟੀਆਂ ਕਹਾਣੀਆਂ ਜਿਹੜੀਆਂ ਨੇ ਲਗਾਤਾਰ ਛਪਦੀ ਰਹੀਆਂ। ਇਹਨਾਂ ਦੀ ਸਵੈ ਜੀਵਨੀ ਆਪਾਂ ਆਲਰੇਡੀ ਪੜ੍ਹ ਚੁੱਕੇ ਹਾਂ ਅਤੇ ਫਿਰ ਉੱਨੀ ਸੌ ਇਕਹੱਤਰ ਦੇ ਵਿੱਚ ਇਹਨਾਂ ਨੂੰ ਸ਼੍ਰੋਮਣੀ ਲੇਖਕ ਦਾ ਇਨਾਮ ਵੀ ਜਿਹੜਾ ਦਿੱਤਾ ਗਿਆ ਸੀ।
ਠੀਕ ਹੈ। ਇਹਨਾਂ ਦੀ ਰਚਨਾਵਾਂ ਦੀ ਜੇ ਗੱਲ ਕਰੀਏ, ਵਾਰਤਕ ਭਾਗ ਦੀ ਆਪਾਂ ਗੱਲ ਕਰ ਰਹੇ ਹਾਂ, ਵਾਰਤਕ ਇਹਨਾਂ ਨੇ ਕਾਮੇ ਲਿਖਿਆ ਏ, ਯਾਦਾਂ ਦੀ ਕੰਨੀ। ਕੁਐਸਚਨ ਆ ਸਕਦਾ ਕਿ ਯਾਦਾਂ ਦੀ ਕੰਨੀ ਵਾਰਤਕ ਕਿਹਦੇ ਦੁਆਰਾ ਲਿਖਿਆ ਹੋਇਆ ਏ? ਤਾਂ ਇਹ ਬਲਰਾਜ ਸਾਹਨੀ ਦੁਆਰਾ, ਠੀਕ ਹੈ। ਮੇਰੀ ਫਿਲਮੀ ਆਤਮ ਕਥਾ, ਮੇਰੀ ਗੈਰ ਜਜ਼ਬਾਤੀ ਡਾਇਰੀ, ਇਹ ਵੀ ਜਿਹੜੀ ਹੈ ਕਿਸ ਦੇ ਦੁਆਰਾ ਲਿਖੀ ਹੋਈ ਹੈ? ਬਲਰਾਜ ਸਾਹਨੀ ਦੇ ਦੁਆਰਾ ਲਿਖੀ ਹੋਈ ਹੈ। ਇਹ ਰਚਨਾਵਾਂ ਜ਼ਰੂਰ ਨੋਟ ਕਰ ਲਓ, ਠੀਕ ਹੈ। ਇਸ ਤੋਂ ਬਿਨਾਂ ਇਹਨਾਂ ਦੀ ਜਿਹੜੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ, ਉਹ ਇੱਥੇ ਆਪਾਂ ਨੇ ਦੇਖੀਆਂ ਸੀਗੀਆਂ ਆ ਰਿਹਾ, ਇਹਨੂੰ ਵੀ ਤੁਸੀਂ ਧਿਆਨ ਨਾਲ ਨੋਟ ਕਰ ਲਓ, ਠੀਕ ਹੈ। ਇੱਕ ਇਹਨਾਂ ਦੀ ਹੈਗੀ ਸੀ ਬਾਜੀ, ਜਿਹਨੂੰ ਕਹਿ ਦਿੰਦੇ ਆ ਸਕਰੀਨ ਪਲੇ ਸਕਰੀਨ ਪੇਲ, ਠੀਕ ਹੈ, ਇਹ ਵੀ ਇਹਨਾਂ ਦੀ ਰਚਨਾ ਹੈ। ਅਤੇ ਏਕ ਸਫ਼ਰ ਅਤੇ ਦਾਸਤਾਨ, ਇਹ ਵੀ ਰਚਨਾ ਬਲਰਾਜ ਸਾਹਨੀ ਦੀ ਹੈ। ਕੁਐਸਚਨ ਆ ਸਕਦਾ ਕਿ ਏਕ ਸਫ਼ਰ ਅਤੇ ਦਾਸਤਾਨ ਰਚਨਾ ਜਿਹੜੀ ਹੈ ਕਿਸ ਦੀ ਹੈ? ਉਹ ਵੀ ਬਲਰਾਜ ਸਾਹਨੀ ਦੀ ਹੈ। ਕਲੀਅਰ ਹੈ? ਤਾਂ I hope ਇਹ ਵੀ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਕਲੀਅਰ ਹੋ ਗਈਆਂ ਹੋਣੀਆਂ। ਤਾਂ ਇਹ ਰਚਨਾਵਾਂ ਜ਼ਰੂਰ ਨੋਟ ਕਰ ਲਿਓ। ਇੱਕ ਨਾ ਇਹਨਾਂ ਦੇ ਸੰਨ ਜ਼ਰੂਰ ਪੜ੍ਹ ਲਿਆ ਕਰੋ, ਜਿਵੇਂ ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਨੇ ਕਾਮੇ ਲਿਖੀ ਹੈ, ਉੱਨੀ ਸੌ ਨੱਬੇ ਦੇ ਵਿੱਚ ਯਾਦਾਂ ਦੀ ਕਿੰਨ- ਕੰਨੀ, ਹੈ ਨਾ। ਕਿਉਂਕਿ ਦੇਖੋ, ਕੁਐਸਚਨ ਤਾਂ ਕਿਸੇ ਵੀ ਟਾਈਪ ਨਾਲ ਘੁਮਾ ਕੇ ਕਿਸੇ ਵੀ ਤਰੀਕੇ ਨਾਲ ਪੁੱਛਿਆ ਜਾ ਸਕਦਾ। ਜਦੋਂ ਲਿਖਤਾ ਨਾ ਬਲਰਾਜ ਸਾਹਨੀ, ਤਾਂ ਬਲਰਾਜ ਸਾਹਨੀ ਦੇ ਜਨਮ, ਮੌਤ, ਰਚਨਾ, ਕਹਾਣੀ, ਸਾਰੀਆਂ ਚੀਜ਼ਾਂ ਦੇ ਵਿੱਚੋਂ ਕੁਛ ਵੀ ਪੁੱਛਿਆ ਜਾ ਸਕਦਾ ਹੈ। ਬਸ ਗੱਲ ਇੰਨੀ ਕੁ ਹੈ ਕਿ ਉਹ ਟੈਂਥ ਬੇਸ 'ਤੇ ਰਹੇਗਾ। ਟੈਂਥ ਬੇਸ 'ਤੇ ਤਾਂ ਦੇਖੋ ਬਹੁਤ ਘੱਟ ਮਟੀਰੀਅਲ ਇਹਨਾਂ ਦਾ ਬੁੱਕ ਦੇ ਵਿੱਚ ਹੈ। ਤੁਹਾਨੂੰ ਜੇ ਇੱਕ ਜਾਂ ਦੋ ਕਹਾਣੀ ਮਸਾਂ ਹੀ ਤੁਹਾਨੂੰ ਟੈਂਥ ਦੀ ਬੁੱਕਸ ਦੇ ਵਿੱਚ ਮਸਾਂ ਹੀ ਦੇਖਣ ਨੂੰ ਮਿਲਣਗੀਆਂ, ਠੀਕ ਹੈ। ਬਾਕੀ ਜਿਹੜੀ ਇਹਨਾਂ ਦੀ ਓਵਰਆਲ ਜਾਣਕਾਰੀ ਹੈ, ਉਹ ਮੈਂ ਤੁਹਾਨੂੰ ਤਾਂ ਹੀ ਇਸ ਅਲੱਗ ਤੋਂ ਬੁੱਕ ਦੇ ਵਿੱਚ ਜਿਹੜੀ ਹੈ ਤੁਹਾਨੂੰ ਕਵਰ ਕਰਵਾ ਰਹੀ ਹਾਂ। ਤਾਂ ਇਹ ਤੁਸੀਂ ਸਾਰਾ ਨੋਟ ਕਰ ਲਿਓ। ਉਸ ਤੋਂ ਬਿਨਾਂ ਇਹਨਾਂ ਨੇ ਪੰਜਾਬੀ ਕਹਾਣੀਆਂ ਲਿਖੀਆਂ ਨੇ ਜੀ ਕੁਛ। ਇੱਕ ਇਹਨਾਂ ਦੀ ਇੱਕ ਮਿੱਠੀ ਯਾਦ ਹੈ। ਕੁਐਸਚਨ ਆ ਸਕਦਾ ਕਿ ਇੱਕ ਮਿੱਠੀ, ਅੱਛਾ ਇਹ ਵੀ ਯਾਦ ਕੁਐਸਚਨ ਆ ਸਕਦਾ, ਮੰਨ ਲਓ ਇਹ ਹੁਣ ਮੰਨ ਲਓ ਆਪਾਂ ਨੂੰ ਆ ਗਿਆ ਇੱਕ ਮਿੱਠੀ ਯਾਦ ਡੈਸ਼ ਵਿਧਾ ਹੈ, ਕਹਾਣੀ ਹੈ, ਕਵਿਤਾ ਹੈ, ਨਿਬੰਧ ਹੈ, ਲੇਖ ਹੈ, ਕੀ ਹੈ? ਤਾਂ ਇਹ ਵੀ ਤੁਸੀਂ ਨੋਟ ਕਰੀ ਜਾਓ ਨਾਲ ਨਾਲ, ਕਿਉਂਕਿ ਜਦੋਂ ਜੇ ਤੁਸੀਂ ਉਣਾਹਠ ਚੁਰਾਨਵੇਂ ਦਾ ਪੁਰਾਣਾ ਪੇਪਰ ਦੇਖੋਗੇ ਨਾ, paper A, ਤਾਂ ਉਹਦੇ ਵਿੱਚ I think ਮੈਨੂੰ ਕੁਐਸਚਨ ਨਹੀਂ ਯਾਦ ਆ ਰਿਹਾ, ਕੋਈ ਕੁਐਸਚਨ ਹੈਗਾ ਸੀ ਉਹਦੇ ਵਿੱਚ ਅਤੇ ਉਹਦਾ ਪੁੱਛਿਆ ਗਿਆ ਸੀ ਵੀ ਕਿਹੜੀ ਵਿਧਾ ਹੈ, ਕਹਾਣੀ ਹੈ, ਕਵਿਤਾ ਹੈ, ਨਾਵਲ ਹੈ, ਕੀ ਹੈ। ਤਾਂ ਇਸ ਕਰਕੇ ਇਹ ਵੀ ਜ਼ਰੂਰ ਤੁਸੀਂ ਯਾਦ ਕਰ ਲਿਓ। ਕਲੀਅਰ ਹੈ? ਹਾਂ, ਇਹ ਵਾਲਾ ਸੀ, ਦੇਖੋ ਮੈਂ ਤੁਹਾਨੂੰ ਪੇਪਰ ਇਹ ਦਿਖਾਤਾ ਸਕਰੀਨ 'ਤੇ। ਜਿਵੇਂ ਆ ਦੇਖੋ, ਆ ਪੁੱਛਿਆ ਨਾ ਅੰਗ ਸੰਗ ਰਚਨਾ ਦੀ ਵਿਧਾ ਕਿਹੜੀ ਹੈ, ਨਾਵਲ ਹੈ, ਇਕਾਂਗੀ ਹੈ, ਰੇਖਾ ਹੈ, ਚਿੱਤਰ ਹੈ, ਕਹਾਣੀ ਹੈ, ਕੀ ਹੈ, ਹੈ ਨਾ। ਤਾਂ ਇਸ ਤਰੀਕੇ ਨਾਲ ਤੁਸੀਂ ਕੁਐਸਚਨ ਆ ਸਕਦਾ ਹੈ ਤੁਹਾਡਾ ਉਣਾਹਠ ਚੁਰਾਨਵੇਂ ਦੇ paper A ਦੇ ਵਿੱਚ ਪਹਿਲਾਂ ਆਲਰੇਡੀ ਆਇਆ ਹੋਇਆ ਹੈ। ਇਸੇ ਤਰ੍ਹਾਂ ਕੋਈ ਵੀ ਰਚਨਾ ਦਾ ਨਾਮ ਦੇ ਕੇ ਪੁੱਛਿਆ ਜਾ ਸਕਦਾ ਵੀ ਕੀ ਹੈ, ਕਹਾਣੀ ਹੈ, ਨਾਵਲ ਹੈ, ਕੀ ਹੈ, ਠੀਕ ਹੈ ਜੀ। ਤਾਂ ਇਸ ਕਰਕੇ ਇਹਨਾਂ ਨੂੰ ਨੋਟ ਕਰ ਲਿਓ, ਜਿਵੇਂ ਇੱਕ ਮਿੱਠੀ ਯਾਦ ਕੀ ਹੈ, ਕਹਾਣੀ ਹੈ, ਲਾਹੌਰ ਫੇਰੀ ਕੀ ਹੈ, ਕਹਾਣੀ ਹੈ, ਠੀਕ ਹੈ। ਮੇਰੀ ਫਿਲਮੀ ਆਤਮ ਕਥਾ ਕੀ ਹੈ, ਇਹਨਾਂ ਦੀ ਸਵੈ ਜੀਵਨੀ ਹੈ। ਕਲੀਅਰ ਹੈ? ਇਹਨੂੰ ਤੁਸੀਂ ਜਿਹੜਾ ਨੋਟ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ। ਹੁਣ ਦੇਖੋ, ਜਿਹੜੇ ਬਲਰਾਜ ਸਾਹਨੀ ਨੇ, ਉਹਨਾਂ ਨੂੰ ਐਜ਼ ਅ ਵਾਰਤਕ ਲੇਖਕ ਵਜੋਂ ਜਾਣਿਆ ਜਾਂਦਾ ਹੈ ਪੰਜਾਬੀ ਦੇ ਵਿੱਚ। ਜੇ ਹੁਣ ਤੁਸੀਂ ਸਿਲੇਬਸ ਦੇਖੋ ਤਾਂ ਉਹਦੇ ਵਿੱਚ ਵਾਰਤਕ ਭਾਗ ਦੇ ਵਿੱਚ ਹੀ ਇਹਨਾਂ ਦਾ ਨਾਮ ਜਿਹੜਾ ਦਿੱਤਾ ਗਿਆ, ਕਿਉਂਕਿ ਇਹ ਵਾਰਤਕ ਲੇਖਕਕਾਰ ਸਨ, ਠੀਕ ਹੈ। ਤਾਂ ਇਹ ਵੀ ਤੁਸੀਂ ਜਿਹੜਾ ਪੜ੍ਹ ਸਕਦੇ ਹੋ। ਇਸ ਤੋਂ ਬਿਨਾਂ ਆਪਾਂ ਅੱਗੇ ਚੱਲੀਏ। ਅੱਗੇ ਆਪਣੇ ਕੋਲ ਹੈਗਾ ਏ, ਇਹਨਾਂ ਦੀਆਂ ਕੁਛ ਇੰਪੋਰਟੈਂਟ ਜਿਹੜੀਆਂ ਚੀਜ਼ਾਂ ਨੇ ਉਹ ਦੱਸੀਆਂ ਹੋਈਆਂ ਨੇ, ਜਿਵੇਂ ਕਿ ਇਹਨਾਂ ਨੇ ਕਿਹੜੀ, ਜਿਵੇਂ ਯਾਦਾਂ ਦੀ ਕੰਨੀ ਲਿਖੀ ਹੈ, ਇਤਿਹਾਸ ਦੀ ਪੈੜ ਇਹਨਾਂ ਨੇ ਉੱਨੀ ਸੌ ਉਣਾਸੀ ਦੇ ਵਿੱਚ ਲਿਖਿਆ ਸੀ, ਪੂਰਾ ਨਾਟਕ ਉੱਨੀ ਸੌ ਚੁਹੱਤਰ ਦੇ ਵਿੱਚ, ਹੈ ਨਾ। ਤਾਂ ਇਹ ਸਾਰੀਆਂ ਰਚਨਾਵਾਂ ਤੁਸੀਂ ਆਪਣੇ ਆਪ ਜਿਹੜਾ ਪੜ੍ਹ ਲੈਣਾ।
ਪੂਰਾ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਏਗਾ। ਜੇਕਰ ਤੁਸੀਂ ਹਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਨਹੀਂ ਐਡ ਹੋਏ ਤਾਂ ਜ਼ਰੂਰ ਐਡ ਹੋ ਜਾਓ ਜੀ। ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਤੁਸੀਂ ਆਪ ਵੀ ਜਾ ਕੇ ਜਿਹੜਾ ਜੁਆਇਨ ਕਰ ਸਕਦੇ ਹੋ। ਕਲੀਅਰ ਹੈ? ਤਾਂ ਇਹ ਸਾਰੀਆਂ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ ਬਲਰਾਜ ਸਾਹਨੀ ਬਾਰੇ ਸੀਗੀਆਂ, ਠੀਕ ਹੈ। ਇਹਨਾਂ ਦਾ ਜਿਹੜਾ ਜੀਵਨ ਕਾਲ ਹੈ ਨੋਟ ਕਰ ਲਿਓ, ਇੱਕ ਮਈ ਉੱਨੀ ਸੌ ਤੇਰਾਂ ਤੋਂ ਲੈ ਕੇ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਤੱਕ, ਠੀਕ ਹੈ। ਲਾਹੌਰ ਫੇਰੀ ਵੀ ਬਲਰਾਜ ਸਾਹਨੀ ਦੀ ਹੀ ਰਚਨਾ ਹੈ। ਇਸ ਦੇ ਨਾਲ ਹੀ ਆਪਣਾ ਸਾਰਾ ਚੈਪਟਰ ਜਿਹੜਾ ਕੰਪਲੀਟ ਹੋ ਗਿਆ। ਬਹੁਤ ਛੋਟਾ ਜਿਹਾ ਚੈਪਟਰ ਸੀ। ਇਸ ਤੋਂ ਪਹਿਲਾਂ ਵਾਲਾ ਜਿਹੜਾ ਪ੍ਰਿੰਸੀਪਲ ਤੇਜਾ ਸਿੰਘ ਦਾ ਚੈਪਟਰ ਸੀ, ਉਹ ਵੀ ਬਹੁਤ ਛੋਟਾ ਜਿਹਾ ਸੀ। ਬੇਸ਼ੱਕ ਦੀ ਛੋਟੇ ਚੈਪਟਰ ਨੇ, ਲੇਕਿਨ ਯਾਦ ਕਰਨ ਨੂੰ ਮਟੀਰੀਅਲ ਬਹੁਤ ਜ਼ਿਆਦਾ ਹੈ, ਠੀਕ ਹੈ ਜੀ। ਬਾਕੀ ਦੇਖੋ, ਮੇਰੀ ਤਾਂ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇੱਕ ਇੱਕ ਚੀਜ਼, ਕੋਈ ਛੋਟੀ ਤੋਂ ਛੋਟੀ ਚੀਜ਼ ਵੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਵਰ ਕਰਵਾ ਦੇਵਾਂ ਪੂਰੇ ਪੀ ਡੀ ਐਫ ਦੇ ਵਿੱਚ। ਮੈਂ ਜਿਹੜਾ ਇਹ ਪੀ ਡੀ ਐਫ ਤਿਆਰ ਕਰਦੇ ਹਾਂ, ਹੈ ਨਾ, ਇਹ ਸਾਰਾ ninth, tenth, plus one, plus two ਅਤੇ ਫਿਰ ਕੰਪੀਟੀਟਿਵ ਐਗਜ਼ਾਮ ਦੇ ਇੱਕ ਦੋ ਬੁੱਕਸ ਦੇ ਵਿੱਚੋਂ ਇਹ ਸਾਰਾ ਮਟੀਰੀਅਲ ਉਹਦੇ ਵਿੱਚੋਂ ਹੀ ਕਰਵਾਇਆ ਜਾਂਦਾ ਹੈ, ਠੀਕ ਹੈ। ਬਾਕੀ ਤੁਸੀਂ ਟੈਂਥ ਕਲਾਸ ਨੂੰ ਹੀ ਫੋਲੋ ਕਰਨਾ ਹੈ, ਕਿਉਂਕਿ ਜਿਹੜਾ ਮੰਨ ਲਓ ਜੇ ਕੋਈ ਕੁਐਸਚਨ ਦੇ ਵਿੱਚ ਉਲਝਣ ਆਉਂਦੀ ਹੈ ਤਾਂ ਜਿਹੜਾ ਆਪਣਾ ਡਿਪਾਰਟਮੈਂਟ ਹੈ ਜਾਂ ਕਹਿ ਲਓ ਵੀ ਪੇਪਰ ਜਿਨ੍ਹਾਂ ਦਾ ਚੈੱਕ ਹੋਊਗਾ, ਉਹ ਪੰਜਾਬ ਸਕੂਲ ਬੋਰਡ ਨੂੰ ਹੀ ਫੋਲੋ ਕਰਨਗੇ, ਉਹਨੂੰ ਹੀ ਜਿਹੜਾ ਮੇਨ ਗੱਲ ਮੰਨਣਗੇ ਉਹਦੀ, ਠੀਕ ਹੈ। ਤਾਂ ਇਹ ਹੈਗਾ ਸੀ ਅੱਜ ਦਾ ਚੈਪਟਰ। ਜੇਕਰ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ notification ਤੁਹਾਨੂੰ ਮਿਲਦੇ ਰਹਿਣ। ਇਸ ਦੇ ਨਾਲ ਹੀ ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ। ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਤਾਂ ਕਿ ਘਰ ਬੈਠੇ ਉਹ ਵੀ ਬਿਨਾਂ ਕਿਸੇ ਜਿਹੜੀ ਹੈ ਦਿੱਕਤ ਤੋਂ ਆਪਦੀ ਤਿਆਰੀ ਜਿਹੜੀ ਹੈ ਕੰਟੀਨਿਊ ਕਰ ਸਕਣ। ਕਲੀਅਰ ਹੈ? ਤਾਂ ਹੁਣ ਦੇਖੋ, ਆਪਣਾ ਇੱਥੇ ਤੱਕ ਕੰਪਲੀਟ ਹੋ ਗਿਆ ਜੀ ਜੀਵਨੀ ਤੇ ਵਾਰਤਕ ਤੱਕ, ਠੀਕ ਹੈ। ਡਾਕਟਰ ਨਰਿੰਦਰ ਕਪੂਰ ਤੋਂ ਬਾਅਦ ਆਪਾਂ ਨੇ ਕਹਾਣੀ ਭਾਗ ਕਵਰ ਕਰ ਲੈਣਾ ਹੈ। ਤਾਂ ਮੇਰੀ ਪੂਰੀ ਕੋਸ਼ਿਸ਼ ਹੈ ਵੀ ਆਪਾਂ ਇਹਨਾਂ ਤਿੰਨਾਂ ਨੂੰ ਫਟਾਫਟ ਇੱਕ ਦਿਨ ਦੇ ਵਿੱਚ ਹੀ ਕਵਰ ਕਰ ਲਈਏ, ਕਿਉਂਕਿ ਦੇਖੋ ਜੂਨ ਤੋਂ ਪਹਿਲਾਂ ਕਿਉਂ ਕਹਿ ਰਹੀ ਹਾਂ ਮੇਰੇ, ਕਿਉਂਕਿ ਮੇਰੀ ਡਿਊਟੀ ਲੱਗੀ ਹੋਈ ਹੈ ਜੀ ਵੋਟਾਂ ਦੇ ਵਿੱਚ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਸੀ ਕਿ ਵੋਟਾਂ ਦੇ ਵਿੱਚ ਮੇਰੀ ਡਿਊਟੀ ਲੱਗੀ ਹੋਈ ਹੈ ਜੀ, ਇਕੱਤੀ ਮਈ ਅਤੇ ਇੱਕ ਤਰੀਕ ਨੂੰ ਵੋਟਾਂ ਦੇ ਵਿੱਚ ਹੀ ਰਹਿਣਾ ਹੈ। ਅਤੇ ਤੁਹਾਨੂੰ ਇਹ ਵੀ ਪਤਾ ਵੀ ਫੋਨ ਉੱਥੇ ਯੂਜ਼ ਨਹੀਂ ਹੁੰਦਾ ਹੈਗਾ, ਥੋੜ੍ਹਾ ਬਹੁਤ ਆਪਾਂ ਕੋਈ ਐਮਰਜੈਂਸੀ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਨਹੀਂ ਯੂਜ਼ ਨਹੀਂ ਕਰ ਸਕਦੇ, ਹੈ ਨਾ। ਤਾਂ ਕਰਕੇ ਮੇਰੀ ਪੂਰੀ ਕੋਸ਼ਿਸ਼ ਹੈ ਵੀ ਜੂਨ ਤੋਂ ਪਹਿਲਾਂ ਪਹਿਲਾਂ, ਯਾਨੀ ਤੀਹ ਮਈ ਤੱਕ ਜਿਹੜਾ ਤੁਹਾਨੂੰ ਸਾਰਾ ਜਿੰਨਾ ਵੀ ਪੰਜਾਬੀ ਸਾਹਿਤ ਹੈ, ਦੋ ਤਿੰਨ ਕਲਾਸਾਂ ਰਹਿ ਗਈਆਂ, ਇਹ ਸਾਰੀਆਂ ਕੰਪਲੀਟ ਕਰ ਲਈ। ਯਾਨੀ ਕੱਲ੍ਹ ਤੱਕ ਮੇਰੀ ਪੂਰੀ ਕੋਸ਼ਿਸ਼ ਹੈ ਵੀ ਸਾਰਾ ਆਪਾਂ ਕਵਰ ਕਰ ਲਾਂਗੇ। ਤਿੰਨ ਵੀਡੀਓਜ਼ ਮੈਂ ਬਣਾ ਕੇ ਰੱਖ ਲਾਂਗੀ, ਅਪਲੋਡ ਜਿਹੜੀ ਹੈ ਇੱਕ ਇੱਕ ਦਿਨ ਕਰ ਲਾਂਗੇ ਆਪਾਂ, ਹੈ ਨਾ, ਵੀ ਉਸ ਤਰੀਕੇ ਨਾਲ ਕਵਰ ਅਪ ਹੋ ਜਾਊਗਾ। ਅਤੇ ਫਿਰ ਉਸ ਤੋਂ ਬਾਅਦ ਦੇਖੋ, ਇੱਕ ਤੁਹਾਨੂੰ ਹੋਰ ਅਪਡੇਟ ਦੇ ਦੇਵਾਂ ਕਿ ਇੱਕ ਈ ਬੁੱਕ ਸਪੈਸ਼ਲ ਤਿਆਰ ਕੀਤੀ ਜਾ ਰਹੀ ਹੈ ਜੋ ਉਨਾਹਠ ਛਿਆਨਵੇਂ ਦੇ ਲਈ, ਜਿਸ ਦੇ ਵਿੱਚ ਤੁਹਾਨੂੰ ਪੰਜ ਪੇਪਰ ਜਿਹੜੇ ਸੈਂਪਲ ਪੇਪਰ ਨੇ ਉਹ ਮਿਲਣਗੇ, ਠੀਕ ਹੈ। ਉਹ ਸਾਰਾ ਜਿਹੜਾ ਮੈਂ ਤਿਆਰ ਕਰ ਚੁੱਕਿਆ ਆਲਰੇਡੀ, ਥੋੜ੍ਹੀ ਬਹੁਤ ਐਡੀਟਿੰਗ ਰਹਿੰਦੀ ਆ, ਉਹਦੀ ਸੈਟਿੰਗ ਕਰਨ ਦੀ ਰਹਿੰਦੀ ਹੈ। ਫਿਲਹਾਲ ਮੇਰੀ ਕੋਸ਼ਿਸ਼ ਹੈ ਵੀ ਪਹਿਲਾਂ ਆਪਾਂ ਪੰਜਾਬੀ ਸਾਹਿਤ ਨੂੰ ਨਿਬੇੜ ਲਈਏ, ਉਸ ਤੋਂ ਬਾਅਦ ਫਿਰ ਆਪਾਂ ਟੋਪ ਥਰਟੀ, ਟੋਪ ਫਿਫਟੀ ਇੱਦਾਂ ਕਰ ਕਰਕੇ ਜਿਹੜੇ ਇਸਦੇ ਵੱਧ ਤੋਂ ਵੱਧ ਜਿੰਨੇ ਹੋ ਸਕੇ ਆਪਾਂ ਐਮ ਸੀ ਕਿਊ ਕਵਰ ਕਰਾਂਗੇ। ਕਲੀਅਰ ਹੈ? ਬਾਕੀ ਜੇਕਰ ਤੁਹਾਡਾ ਕੋਈ ਵੀ ਸੁਝਾਅ ਹੋਵੇ ਕਿਸੇ ਕੁਐਸਚਨ ਨੂੰ ਲੈ ਕੇ, ਕਿਸੇ ਚੈਪਟਰ ਨੂੰ ਲੈ ਕੇ, ਕੋਈ ਡਾਊਟ ਵੀ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ, ਠੀਕ ਹੈ ਜੀ। ਬਾਕੀ ਮੇਰੀ ਫਸਟ ਟਾਈਮ ਡਿਊਟੀ ਲੱਗੀ ਹੈ ਜੀ ਵੋਟਾਂ ਦੇ ਵਿੱਚ, ਅਤੇ I hope, ਮੈਂ ਬਹੁਤ ਐਕਸਾਈਟਿਡ ਹਾਂ ਵੈਸੇ ਜਿ ਮੈਂ ਤੁਹਾਨੂੰ ਦੱਸ ਦੇਵਾਂ ਹੈ ਨਾ ਵੀ ਆਪਣੇ ਸਕੂਲ ਦਾ ਜਿਹੜਾ ਸਟਾਫ ਹੁੰਦਾ ਜਾਂ ਆਲੇ ਦੁਆਲੇ ਜਿਹੜੇ ਟੀਚਰਸ ਹੁੰਦੇ ਨੇ ਹੈ ਨਾ, ਜਿਨ੍ਹਾਂ ਨੂੰ ਕਾਫੀ ਕਾਫੀ ਸਾਲ ਹੋ ਗਏ, ਕਈ ਤਾਂ ਬੜਾ ਪੋਜ਼ੀਟਿਵ ਐਟੀਟਿਊਡ ਲੈ ਕੇ ਚੱਲਦੇ ਨੇ ਵੀ ਕੁਛ ਨਹੀਂ ਹੁੰਦਾ, ਵੋਟਾਂ ਤਾਂ ਨੋਰਮਲ ਹੁੰਦੀਆਂ ਨੇ, ਹੋ ਜੂਗਾ ਗੱਲ ਖਤਮ ਹੈ ਨਾ। ਲੇਕਿਨ ਕਈ ਕਈ ਕਿਤੇ ਕਿਤੇ ਕਈਆਂ ਦਾ ਐਕਸਪੀਰੀਅੰਸ ਥੋੜ੍ਹਾ ਨੈਗੇਟਿਵ ਰਹਿੰਦਾ ਵੋਟਾਂ ਦੇ ਵਿੱਚ, ਤਾਂ ਉਹ ਕਹਿ ਦਿੰਦੇ ਨੇ ਵੀ ਬੜਾ ਬੇਕਾਰ ਮਾਹੌਲ ਮਿਲਦਾ ਹੈ ਵੋਟਾਂ 'ਚ ਹੈ ਨਾ, ਖੱਜਲ ਖੁਆਰੀ ਹੈ, ਫਾਲਤੂ ਦੀ ਡਿਊਟੀ ਹੈ, ਛੱਤੀ ਸੌ ਗੱਲਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਨੇ ਹੈ ਨਾ। ਲੇਕਿਨ ਮੈਂ ਤੁਹਾਨੂੰ ਆਪਦਾ ਪਰਸਨਲ ਐਕਸਪੀਰੀਅੰਸ ਦੱਸਾਂ ਤਾਂ ਮੈਨੂੰ ਤਾਂ ਬੜਾ ਇਸ ਟਾਈਮ ਜਿਹੜਾ ਮੈਂ ਮਹਿਸੂਸ ਕਰ ਰਹੀ ਹਾਂ, ਮੈਨੂੰ ਹੈਗੀ ਐਕਸਾਈਟਮੈਂਟ ਬਹੁਤ ਜ਼ਿਆਦਾ, ਕਿਉਂਕਿ ਮੈਂ ਫਸਟ ਟਾਈਮ ਕਰ ਰਹੀ ਹਾਂ ਹੈ ਨਾ, ਫਸਟ ਟਾਈਮ ਮੇਰੀ ਡਿਊਟੀ ਲੱਗੀ ਹੈ। ਅਤੇ ਮੈਨੂੰ ਐਂ ਆ ਵੀ ਚਲੋ ਜਿਹੋ ਜਿਹਾ ਵੀ ਐਕਸਪੀਰੀਅੰਸ ਹੋਊਗਾ, ਪੋਜ਼ੀਟਿਵ ਨੈਗੇਟਿਵ, ਮੈਂ ਉਹ ਜਿਹੜਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਕਿ ਕਿਸ ਤਰੀਕੇ ਨਾਲ ਜਿਹੜੀਆਂ ਵੋਟਾਂ ਰਹੀਆਂ, ਕੀ ਕੀ ਕੀਤਾ, ਕੀ ਕੀ ਨਹੀਂ ਕੀਤਾ। ਫਿਲਹਾਲ ਉੱਥੇ ਫੋਨ ਤਾਂ ਦੇਖੋ ਯੂਜ਼ ਹੋਣਾ ਨਹੀਂ, ਮੈਂ ਪਿਕਸ ਵਗੈਰਾ ਤਾਂ ਤੁਹਾਨੂੰ ਨਹੀਂ ਸ਼ੇਅਰ ਕਰੂੰਗੀ ਹੈ ਨਾ, ਬਟ ਅਗਲੇ ਦਿਨ ਜਦੋਂ ਆਪਾਂ ਵੀਡੀਓ ਬਣਾਵਾਂਗੇ ਤਾਂ ਉਸ ਟਾਈਮ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ ਕਿ ਮੇਰੀਆਂ ਵੋਟਾਂ ਦੀ ਜਿਹੜੀ ਡਿਊਟੀ ਹੈ ਉਹ ਕਿੱਦਾਂ ਰਹੀ। ਕਲੀਅਰ ਹੈ? ਬਾਕੀ ਤੁਸੀਂ ਜੇਕਰ ਤੁਹਾਡਾ ਕੋਈ ਵੀ ਹੋਰ ਕੋਈ ਸੁਝਾਅ, ਕੁਐਸਚਨ ਕੁਛ ਵੀ ਹੋਵੇ ਕਿਸੇ ਵੀ ਚੀਜ਼ ਦੇ ਰਿਲੇਟਡ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਬਾਕੀ ਸਿਰਫ ਦੇਖੋ ਵੋਟਾਂ ਦਾ ਹੀ ਕੰਮ ਰਹਿ ਗਿਆ ਦੋ ਦਿਨਾਂ ਦਾ, ਉਹ ਤੋਂ ਬਾਅਦ ਫਿਰ ਆਪਾਂ ਬਿਲਕੁਲ ਫ੍ਰੀ ਹਾਂ। ਫਿਰ ਆਪਾਂ ਇੱਕ ਜੂਨ ਤੋਂ ਲੈ ਕੇ ਪੂਰਾ ਜੂਨ ਦਾ ਮਹੀਨਾ ਵਿਹਲੇ ਹਾਂ ਜੀ। ਫਿਰ ਆਪਾਂ ਸਾਰਾ YouTube 'ਤੇ ਐਮ ਸੀ ਕਿਊ ਕੀ, ਮੈਰਾਥਨ ਕੀ, ਇਹੀ ਕਲਾਸਾਂ ਜਿਹੜੀਆਂ ਨੇ ਕਵਰ ਅਪ ਕਰਾਂਗੇ। ਠੀਕ ਹੈ? ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਇਸ ਤੋਂ ਬਾਅਦ ਆਪਾਂ ਨੇ ਵਿਆਕਰਣ ਵਾਲਾ ਪਾਰਟ ਵੀ ਕਰਨਾ ਹੈ, ਉਹ ਵੀ ਆਪਾਂ ਜਲਦੀ ਕਰਾਂਗੇ। ਫਿਲਹਾਲ ਜਿਹੜੀ ਹੈ ਜਿੰਨੀਆਂ ਵੀ ਇਹ ਪੰਜਾਬੀ ਸਾਹਿਤ ਦੀਆਂ ਵੀਡੀਓਜ਼ ਨੇ, ਇਹ ਤੁਹਾਨੂੰ ਦੋ ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਨੇ ਸਾਰੀ ਕੰਪਲੀਟ ਜਿਹੜੀਆਂ ਨੇ ਮਿਲ ਜਾਣਗੀਆਂ। ਠੀਕ ਹੈ? ਤੁਸੀਂ ਉਹਨਾਂ ਨੂੰ ਵੀ ਜਿਹੜਾ ਚੈੱਕ ਆਊਟ ਕਰ ਲੈਣਾ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਚੈਪਟਰ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.